ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਕੁਲਦੀਪ ਦੇ ਘਰੋਂ। ਪਿੰਡ ਹੈਗਾ ਦੋਸਤੋ ਗਿੱਦੜਬਾਹਾ, ਸ਼ਹਿਰ ਦੇ ਨਾਲ ਹੀ ਦੋਸਤੋ ਪਿੰਡ ਹੈਗਾ। ਇੱਕ ਪਾਸੇ ਫਾਟਕਾਂ ਦੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ ਤੇ ਇੱਕ ਪਾਸੇ ਫਾਟਕਾਂ ਦੇ ਪਿੰਡ ਰਹਿ ਜਾਂਦਾ, ਤੇ ਵਪਾਰ ਦਾ ਕੰਮ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਨਾ ਤਿੰਨ ਗਾਵਾਂ ਤਾਂ ਹੈਗੀਆਂ ਸੂਈਆਂ ਸਵਾਈਆਂ, ਦੋ ਤਾਂ ਜਰਸੀ ਅੰਗ ਦੇ ਵਿੱਚ ਹੈਗੀਆਂ ਦੋਸਤੋ, ਇੱਕ ਕ੍ਰਾਸ ਸੂਈ ਸਵਾਈ ਤੇ ਇੱਕ ਜਰਸੀ ਦੋਸਤੋ ਪੰਜਾਬ ਵਾਲੀ ਗੱਭਣ ਤੇ ਇੱਕ ਐਚ ਐਫ ਗੱਭਣ। ਪ੍ਰੋਪਰ ਜਾਣਕਾਰੀ ਬਾਈ ਕੁਲਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਬਾਈ।
ਠੀਕ ਆ ਬਾਈ ਕੁਲਦੀਪ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਬਾਹਠ ਅੱਠ ਸੌ ਇੱਕ ਤਿਰਾਸੀ ਅੱਠ ਸੌ ਛਿਆਨਵੇਂ।
ਠੀਕ ਆ। ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ ਪੰਜ ਤਾਂ ਗਾਵਾਂ ਵੀ, ਇੱਕ ਮੱਝ ਆ ਬਈ।
ਠੀਕ ਆ, ਇੱਕ ਮੱਝ ਵੀ ਆ।
ਹਾਂਜੀ।
ਠੀਕ ਆ। ਤੇ ਆ ਜਰਸੀ ਬਈ ਸੂਈ ਸਵਾਈ ਆ?
ਹਾਂ, ਸੂਈ ਸਵਾਈ ਆ ਬਈ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਈ?
ਇਹ ਪਹਿਲਾ ਸੂਈ ਆ ਬਈ।
ਠੀਕ ਆ, ਪਹਿਲਾ ਸੂਆ ਸੂਈ ਆ।
ਪਹਿਲਾ ਸੂਆ, ਹਾਂ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਕੁਲਦੀਪ?
ਇਹਨੂੰ ਚਾਰ ਦਿਨ ਹੋ ਗਿਆ ਜੀ ਬਈ।
ਚਾਰ ਦਿਨ।
ਹਾਂਜੀ।
ਠੀਕ ਆ। ਜੇਰ ਜੂਰ ਓਕੇ ਆ ਬਈ?
ਜੇਰ ਜੂਰ ਦੀ ਓਕੇ ਆ ਬਈ।
ਠੀਕ ਆ। ਕਿੰਨਾ ਕੁ ਬੌਲਾ ਇਹਦੇ ਥੱਲੇ ਬਈ?
ਇਹ ਤੇ ਹੋਊਗਾ ਬਾਰਾਂ ਕਿਲੋ ਬਈ।
ਬਾਰਾਂ ਕਿਲੋ। ਦੁੱਧ ਕਿੰਨਾ ਪਾ ਦੂ ਬਈ ਪੀਕ ਲੈਵਲ?
ਹਾਂ, ਦੁੱਧ ਪੰਦਰਾਂ ਕਿਲੋ ਪਾ ਦੂ ਵੀ ਗਾਂ ਅਗਲੀ ਸੇਵਾ ਬਈ।
ਠੀਕ ਆ।
ਹਾਂ
ਕੱਦ ਕਾਠ ਸੋਹਣਾ ਬਈ ਕੁਲਦੀਪ, ਹਨਾ?
ਹਾਂ, ਠੀਕ ਆ ਬਈ, ਚੰਗੀ ਆ।
ਠੀਕ ਆ।
ਹੂੰ
ਤੇ ਫੇਸ ਵੀ ਸੋਹਣਾ, ਪੰਜਾਬ ਵਾਲੀ ਜਰਸੀ ਕਵਾਂਗੇ।
ਹੂੰ
ਬਾਕੀ ਥਣ ਚੰਗਾ ਲੱਗਿਆ, ਹੱਥੀਂ ਚਵਾਈ ਵਾਲਾ ਥਣ, ਕੋਈ ਛੋਟਾ ਨਹੀਂ, ਦੇਖ ਸਕਦੇ ਆ। ਤੇ ਹੁਣ ਬਈ ਕਿੰਨਾ ਬੌਲਾ ਦੱਸਿਆ ਸੀ?
ਬਾਰਾਂ ਕਿਲੋ ਆ ਬਈ।
ਬਾਰਾਂ ਕਿਲੋ ਚਵਾ ਦਿਆਂਗੇ।
ਚਵਾ ਦਾਂਗੇ ਬਈ ਦੋ ਟਾਈਮ।
ਠੀਕ ਆ। ਬੱਚਾ?
ਇਹਦੇ ਮਗਰ ਵੱਛਾ ਬਈ।
ਵੱਛੇ ਨੂੰ ਜਨਮ ਦਿੱਤਾ।
ਹਾਂ,
ਠੀਕ ਹੈ। ਲਓ ਵੀ ਸੋਹਣੀ ਜਰਸੀ ਹੈ, ਇੱਕ ਪਾਸੇ ਥੋੜੀ ਭਾਲ ਜ਼ਰੂਰ ਹੈਗੀ ਆ, ਬਾਕੀ ਸਾਫ ਸੁਥਰੀ ਆ। ਤੇ ਥਣਾਂ ਦਾ ਸਾਈਜ਼ ਵੀ ਸੋਹਣਾ, ਕੋਈ ਬਾਹਲਾ ਛੋਟਾ ਵੀ ਨਹੀਂ। ਦੇਖ ਸਕਦੇ ਆ ਇਧਰਲੇ ਪਾਸੇ ਮਾੜੀ ਭਾਲ ਜ਼ਰੂਰ ਹੈਗੀ ਆ।
ਬਾਕੀ ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਚੋਈ ਚੱਲੋ।
ਠੀਕ ਆ। ਸੀਲ ਸਾਊ ਹੋ ਜਾਣੀ ਕਿ ਦੁੱਧ ਪੰਦਰਾਂ ਕਿਲੋ ਪਾ ਦੋ।
ਹਾਂਜੀ ਹਾਂਜੀ ਬਈ।
ਠੀਕ ਆ। ਸੂਆ ਪਹਿਲਾ ਸੂਈ ਹੈ ਕਿ ਦੂਜਾ?
ਪਹਿਲਾ ਪਹਿਲਾ ਬਈ।
ਠੀਕ ਹੈ, ਪਹਿਲਾ ਸੂਆ ਸੂਈ ਹੈ।
ਹਾਂਜੀ ਬਈ।
ਲੈ ਬਈ ਕੁਲਦੀਪ, ਇਹਦਾ ਨਾ ਗੇੜਾ ਕਢਵਾਈ ਇੱਕ, ਤੁਹਾਨੂੰ ਤੋਰ ਕੇ ਵਿਖਾਉਣੇ ਆ। ਹਵਾਨੇ ਦੀ ਗੱਲ ਕਰੀਏ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਪਹਿਲਾ ਸੂਆ ਸੂਈ ਆ ਤੇ ਬਾਈਆਂ ਦਾ ਬਾਰਾਂ ਕਿਲੋ ਬੋਲਾ ਤਿਆਰ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਕੋਈ ਛੋਟੀ ਨਹੀਂ, ਸੋਹਣਾ ਕੱਦ ਕਾਠ ਆ, ਫੇਸ ਵੀ ਚੰਗਾ, ਵੱਛੇ ਨੂੰ ਜਨਮ ਦਿੱਤਾ। ਦੁੱਧ ਲਗਭਗ ਇਹਨੇ ਪੰਦਰਾਂ ਕਿਲੋ ਦੇ ਲਗਭਗ ਪਾ ਦੇਣਾ, ਪੰਦਰਾਂ ਕਿਲੋ। ਜਿਹੜਾ ਵੀਰ ਦੋਸਤੋ ਪਸੰਦ ਕਰਦਾ ਤਾਂ ਆਪਦੀ ਇੱਥੇ ਤਸੱਲੀ ਤੁਸੀਂ ਆ ਕੇ ਕਰ ਲੈਣੀ ਹੈ। ਹਵਾਨਾ ਸੋਹਣਾ, ਫਿਕਸ ਹਵਾਨਾ, ਕੱਟ ਵਾਲਾ ਹਵਾਨਾ। ਤੇ ਰੇਟ ਬਾਈ ਕੁਲਦੀਪ ਤੋਂ ਇਹਦਾ ਪੁੱਛ ਦਿੰਦੇ ਆ ਕੀ ਰੇਟ ਕਰਨਾ। ਬਾਈ ਕੁਲਦੀਪ, ਰੇਟ ਦੱਸੀ ਲੈਣ ਦੇਣ ਜਿਹੇ ਵਾਲੇ, ਆਪਾਂ ਅੱਗੇ ਵੀ ਵੀਡੀਓ ਪਾਈਆਂ ਤੇ ਰੇਟ ਤੇਰੇ ਸਹੀ ਹੁੰਦੇ ਆ, ਜਾਇਜ਼ ਹੁੰਦੇ ਆ, ਅੱਜ ਵੀ ਉਵੇਂ ਹੀ ਰੇਟ ਕਰਦੀ ਫਿਰ।
ਹਾਂਜੀ ਬਈ। ਹਾਂਜੀ ਹਾਂਜੀ।
ਮੁੱਲ ਦਾ ਵੀ ਆਪਣਾ ਪੈਂਹਠ ਕਰ ਦਈਏ, ਬਾਹਠ ਕਰ ਦਈਏ, ਸੱਠ ਹਜ਼ਾਰ ਦੀ ਦੇਣੀ ਹੈ, ਪਰ ਵਿੱਚੋਂ ਛੋੜ ਹੋਊਗੀ।
ਸੱਠ ਹਜ਼ਾਰ। ਠੀਕ ਆ, ਸੱਠ ਹਜ਼ਾਰ ਚ ਛੋੜ ਕਰ ਦਿਆਂਗੇ।
ਹਾਂ, ਛੋੜ ਕਰ ਦਿਆਂਗੇ ਬਈ।
ਠੀਕ ਆ, ਲਓ ਵੀ ਸੱਠ ਹਜ਼ਾਰ ਦੇ ਵਿੱਚੋਂ ਛੋੜ ਹੋ ਜੂ।
ਹਾਂਜੀ
ਸੋਹਣੀ ਜਰਸੀ ਆ, ਕੋਈ ਛੋਟੀ ਨਹੀਂ। ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਇਹ ਨਾ ਸਮਝੇ ਵੀ ਛੋਟੀ ਹੋਊਗੀ। ਤੇ ਤਾਜ਼ੀ ਸੂਈ ਆ, ਪਹਿਲਾ ਸੂਆ ਸੂਈ ਆ। ਇਸ ਤੋਂ ਅੱਗੇ ਬਈ ਕੁਲਦੀਪ ਬਲੈਕ ਰੰਗ ਦੇ ਵਿੱਚ ਮੰਨ ਲਈਏ, ਕਾਫੀ ਕਲਰ ਮੰਨ ਲਈਏ, ਇਹ ਵੀ ਜਰਸੀ ਰੰਗ ਦੇ ਵਿੱਚ ਹੀ ਹੈ ਵੈੜ।
ਹਾਂਜੀ ਬਾਈ, ਜਰਸੀ ਆ। ਹਾਂ ਬਾਈ,
ਠੀਕ ਆ, ਤੇ ਕਿੰਨਵਾਂ ਸੂਆ ਸੂਈ ਹੈ ਬਈ ਇਹ?
ਇਹ ਪਹਿਲਾ ਸੂਈ ਆ ਬਈ, ਪਰਸੋਂ ਸੂਈ ਆ, ਤੀਜਾ ਦਿਨ ਹੋ ਗਿਆ ਅੱਜ ਬਈ।
ਇਹਨੂੰ ਵੀ ਤੀਜਾ ਦਿਨ ਹੋ ਗਿਆ ਜਾਣੀ। ਠੀਕ ਆ, ਤੇ ਜੇਰ ਜੂਰ ਰਨਿੰਗ ਉਹ ਵੀ ਓਕੇ ਆ ਬਈ।
ਹਾਂ, ਸਾਰੇ ਓਕੇ ਆ, ਵੀਡੀਓ ਆਪਣੇ ਕੋਲ ਹੈਗੀ ਜੇਰ ਦੀ ਬਈ।
ਠੀਕ ਆ, ਇਹਦੇ ਥੱਲੇ ਬੌਲਾ ਕਿੰਨਾ ਬਈ?
ਪਰ ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਵੀ ਹੈਗਾ ਮਿੰਨ ਵਾਲਾ ਜਮਾ, ਭਲਾ ਦੋ ਟਾਈਮ ਕੋਈ ਤੋਲੇ, ਠੰਡੀ ਸੀਲ ਆ, ਕੋਈ ਚੋਈ ਚੱਲੇ।
ਠੀਕ ਆ। ਠੀਕ ਆ, ਬੱਚਾ ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਆ ਬਈ।
ਵੱਛੀ ਬਾਈ ਕੁਲਦੀਪ ਬਹੁਤ ਸੋਹਣੀ ਆ ਹਨਾ।
ਹਾਂਜੀ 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 ਬਈ, ਪੰਦਰਾਂ ਸੋਲਾਂ ਕਿਲੋ ਪਾ ਦੂਗੀ ਦੁੱਧ ਵੀ ਆਰਾਮ ਨਾਲ।
ਤੇ ਦੁੱਧ ਕਿੰਨਾ ਪਾ ਦੂ ਬਾਈ ਕੁਲਦੀਪ? ਠੀਕ ਆ, ਪੰਦਰਾਂ ਸੋਲਾਂ ਕਿਲੋ ਪਾ ਦੂਗੀ।
ਹਾਂਜੀ ਬਈ,
ਠੀਕ ਆ, ਲਓ ਵੀ ਜਰਸੀ ਕ੍ਰੋਸ ਅੰਗ ਦੇ ਵਿੱਚ ਕਵਾਂਗੇ, ਥੋੜਾ ਜਿਹਾ ਨਾ ਕ੍ਰੋਸ ਅੰਗ ਹੈਗਾ। ਤੇ ਵੱਛੀ ਬਹੁਤ ਸੋਹਣੀ ਆ, ਵੇਖ ਸਕਦੇ ਆ। ਤੇ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਾ ਦਿੰਦੇ ਆ। ਪਹਿਲਾ ਸੂਆ ਬਾਈਆਂ ਦਾ ਸੂਈ ਆ ਤੇ ਬਾਰਾਂ ਕਿਲੋ ਦੇ ਲਗਭਗ ਬੋਲਾ ਇਹਦੇ ਥੱਲੇ ਤਿਆਰ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼, ਸੋਹਣਾ ਹਵਾਨਾ ਫਿਟਿੰਗ ਵਾਲਾ। ਦੇਖ ਸਕਦੇ ਆ ਮਗਰਲੇ ਪਾਸੇ ਵੀ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਦੋਨੇ ਪਾਸਿਆਂ ਤੋਂ ਇੱਕ ਵਾਰੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਆ ਥਣਾਂ ਦਾ ਬਹੁਤ ਸੋਹਣਾ ਸਾਈਜ਼ ਆ, ਗੈਗੂ ਵੀ ਚੰਗਾ ਤੇ ਬਾਕੀ ਕੱਦ ਵੀ ਸੋਹਣਾ। ਲੈ ਵੀ ਕੁਲਦੀਪ, ਇਹਦਾ ਵੀ ਇੱਕ ਵਾਰੀ ਨਾ ਗੇੜਾ ਕਢਵਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਪੂਰਾ ਫਿਟਿੰਗ ਵਾਲਾ ਹਵਾਨਾ ਤੇ ਕੱਦ ਕਾਠ ਦੀ ਸੋਹਣੀ ਆ, ਕਾਫੀ ਕਲਰ ਆ, ਪਹਿਲਾ ਸੂਆ ਸੂਈ ਆ, ਬਾਰਾਂ ਕਿਲੋ ਤੀਜਾ ਦਿਨ ਹੋ ਗਿਆ ਬੌਲਾ ਤਿਆਰ ਆ। ਬਾਕੀ ਦੋਸਤੋ ਸੂਈ ਸਵਾਈ ਆ, ਤੁਸੀਂ ਇੱਥੇ ਆਪਦੀ ਦੋ ਤਿੰਨ ਟਾਈਮ ਚਵਾਈ ਕਰਕੇ ਲੈ ਜਾਓ ਜੀ। ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ। ਤੇ ਰੇਟ ਇਹਦਾ ਵੀ ਆਪਾਂ ਬਾਈ ਕੁਲਦੀਪ ਤੋਂ ਪੁੱਛਦੇ ਹਾਂ ਕੀ ਰੇਟ ਕਰਨਾ। ਵੱਛੀ ਤੁਹਾਨੂੰ ਦੁਬਾਰੇ ਫੇਰ ਵਿਖਾਉਣੀ, ਵੱਛੀ ਬਹੁਤ ਚੰਗੀ ਆ। ਤੇ ਬਾਈ ਕੁਲਦੀਪ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਲੈਣ ਦੇਣ ਕੀ ਕਰਾਂਗੇ?
ਇਹ ਸੱਤਰ ਹਜ਼ਾਰ ਹੀ ਦੇ ਦਿਆਂਗੇ ਆਪਾਂ ਵੀ।
ਠੀਕ ਆ, ਸੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਦੇ ਦਿਆਂਗੇ।
ਠੀਕ ਆ, ਲਓ ਵੀ ਇਹਦਾ ਰੇਟ ਸੱਤਰ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਵੀਰ ਦੂਰ ਨੇੜੇ ਤੋਂ ਦਾ। ਇਸ ਤੋਂ ਅੱਗੇ ਤਿੰਨ ਨੰਬਰ ਵੈੜ ਦੀ ਗੱਲ ਕਰੀਏ ਬਈ,
ਇਹ ਸੁਬਾਹ ਸੂਈ ਆ ਬਈ।
ਇਹ ਸੁਬਾਹ ਸੂਈ ਆ। ਠੀਕ ਆ, ਜੇਰ ਪੈ ਗਈ ਬਈ।
ਹਾਂ ਬਈ, ਜੇਰ ਜੂਰ ਪੈ ਗਈ, ਵੀਡੀਓ ਆਪਣੇ ਕੋਲੇ ਹੈਗੀ ਹੈ ਜੇਰ ਦੀ ਵੀ।
ਠੀਕ ਆ, ਸੁਬਾਹ ਸੂਈ ਆ, ਜੇਰ ਪੈ ਗਈ। ਸੂਆ ਕਿੰਨਵਾਂ ਸੂਈ ਆ ਬਈ?
ਸੂਆ ਤੀਜਾ ਸੂਈ ਆ ਬਈ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂ,
ਠੀਕ ਆ, ਦੁੱਧ ਕਿੰਨਾ ਪਾ ਦੂ ਬਈ ਕੁਲਦੀਪ ਇਹ?
ਦੁੱਧ ਦੇ ਮਾਲਕਾਂ ਨੇ ਦੱਸਿਆ ਵੀ ਦੂਜੇ ਸੂਏ ਬਾਈ ਤੇਈ ਲੀਟਰ ਦੁੱਧ ਪਾਇਆ ਬਈ, ਆਪਾਂ ਵੀਹ ਦੀ ਗਾਰੰਟੀ ਤੇ ਭੇਜਾਂਗੇ।
ਠੀਕ ਆ, ਦੂਜੇ ਸੂਏ। ਠੀਕ ਆ, ਵੀਹ ਕਿਲੋ ਦੀ ਗਾਰੰਟੀ ਲੈ ਲਾਂਗੇ।
ਹਾਂਜੀ ਬਈ,
ਠੀਕ ਆ, ਲਓ ਵੀ ਵੀਹ ਕਿਲੋ ਦੀ ਗਾਰੰਟੀ ਹੋਊਗੀ ਬਾਈਆਂ ਦਾ। ਬਾਕੀ ਸੋਹਣਾ ਕੱਦ ਕਾਠ ਆ, ਇਹਦੇ ਮਗਰ ਬੱਚਾ ਬਈ ਆ ਬੱਚਾ ਆ।
ਇਹ ਬੱਚਾ ਇਹਦੇ ਮਗਰ ਬਈ।
ਠੀਕ ਆ, ਲਓ ਵੀ ਆ ਬੈਠਾ ਬੱਚਾ। ਲਓ ਵੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ, ਨਾੜਾਂ ਚੈੱਕ ਕਰ ਸਕਦੇ ਆ, ਜੇਰ ਜੂਰ ਓਕੇ ਆ ਦੋਸਤੋ। ਬਾਕੀ ਫੇਸ ਚੈੱਕ ਕਰ ਸਕਦੇ ਆ, ਕ੍ਰੋਸ ਅੰਗ, ਤੀਜਾ ਸੂਆ ਸੂਈ ਆ। ਦੁੱਧ ਬਾਈਆਂ ਦਾ ਦੂਜੇ ਸੂਏ ਬਾਈ ਤੇਈ ਲੀਟਰ ਦੇ ਲਗਭਗ ਪਾਇਆ। ਹਵਾਨਾ ਸੋਹਣਾ ਫਿਕਸ ਆ, ਕੋਈ ਟੁੱਟਮਾ ਨਹੀਂ, ਕੋਈ ਫੋੜ ਚਾਂਗ ਨਹੀਂ। ਲੈ ਬਈ ਕੁਲਦੀਪ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ।
ਦੇਖ ਸਕਦੇ ਸੋਹਣਾ ਹਵਾਨਾ ਤਿਆਰ ਕੀਤਾ ਫਿਟਿੰਗ ਵਾਲਾ ਤੇ ਰਾਜੀ ਭਲੀ ਚੰਗੀ ਹੈ ਦੋਸਤੋ, ਕੋਈ ਲਿੱਸੀ ਲਾਵੀਂ ਨਹੀਂ, ਖੁੱਲੇ ਹੱਡਾ ਪੈਰਾਂ ਦੇ ਵਿੱਚ ਆ।
ਮੱਝਾਂ ਵਰਗੀ ਆ ਬਾਈ, ਮੱਝ ਦੀ ਥਾਂ ਅਗਲਾ ਰੱਖ ਸਕਦਾ।
ਸਹੀ ਗੱਲ ਹੈ, ਥੋੜਾ ਜਿਹਾ ਕ੍ਰਾਸ ਅੰਗ, ਦੁੱਧ ਸੋਹਣਾ ਪਿਆਊਗੀ। ਬਾਕੀ ਦੋਸਤੋ ਇਹੋ ਜਿਹਾ ਪਸ਼ੂ ਗਰਮੀ ਘੱਟ ਮਨਾਉਂਦਾ, ਵੈਸੇ ਤਾਂ ਹੁਣ ਠੰਡ ਆ ਗਈ, ਜੇ ਗਰਮੀ 'ਚ ਵੀ ਸੁੰਦਾ ਇਹੋ ਜਿਹਾ ਪਸ਼ੂ ਅਚਾ ਨਹੀਂ ਮੰਨਦਾ ਕੋਈ। ਦੇਖ ਸਕਦੇ ਥੋੜੀ ਇੱਕ ਪਾਸੇ ਭਲ ਜ਼ਰੂਰ ਆ। ਬਾਕੀ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਚੁਆਈ ਕਰ ਲਿਓ। ਚੁਆਈ ਦੀ ਸਾਫ਼ ਆ ਬਈ?
ਹਾਂ, ਸਵਾਦ ਸਾਫ ਆ ਬਾਈ ਜਮਾਂ, ਚੋਣ ਚ ਪਾਉਂਦੇ ਆ ਮੋਟੀਆਂ ਮੋਟੀਆਂ ਧਾਰਾਂ।
ਠੀਕ ਆ। ਲਓ ਵੀ ਥਣਾ ਦਾ ਸਾਈਜ਼ ਚੈੱਕ। ਠੀਕ। ਤੇ ਬਾਈ ਕੁਲਦੀਪ ਇਹਦਾ ਰੇਟ ਕੀ ਰਹੂਗਾ?
ਇਹ ਪਚਾਸੀ ਹਜ਼ਾਰ ਹੀ ਦੇ ਦਿਆਂਗੇ ਬਾਈ।
ਠੀਕ ਆ, ਪਚਾਸੀ ਹਜ਼ਾਰ ਦੀ ਇਹ ਦੇ ਦਿਆਂਗੇ।
ਹਾਂ
ਲਓ ਵੀ ਰੇਟ ਜੇ ਗੱਲ ਕਰੀਏ ਨਾ ਵੀਹ ਤੋਂ ਪਲੱਸ ਹੀ ਚੱਲਣ ਵਾਲੀ ਵਹਿੜ ਆ, ਰੇਟ ਪਚਾਸੀ ਹਜ਼ਾਰ ਮਾਨਤਾਨ ਹੋ ਜਾਊਗਾ। ਰੇਟ ਬਿਲਕੁਲ ਜੇ ਗੱਲ ਕਰੀਏ ਨਾ ਵੀਹ ਲੀਟਰ ਦੇ ਲਗਭਗ ਦੁੱਧ ਕੱਢਣਾ ਜਾਇਜ਼ ਹੀ ਮੰਨਦੇ ਆ। ਸੋਹਣਾ ਹਵਾਨਾ। ਕੁਲਦੀਪ ਇਸ ਤੋਂ ਅੱਗੇ ਜਰਸੀ ਅੰਗ ਦੇ ਵਿੱਚ ਵਹਿੜ ਆ, ਇਹਦੀ ਗੱਲ ਕਰੀਏ ਤਾਂ ਇਹ ਗੱਭਣ ਆ ਹਨਾ?
ਹਾਂਜੀ ਬਾਈ, ਗੱਭਣਾ ਬਈ, ਇਹ ਦਸ ਦਿਨ ਪਏ ਆ ਬਈ ਹਜੇ।
ਠੀਕ ਆ, ਦਸ ਦਿਨ ਪਏ ਆ।
ਹਾਂ, ਦੂਜਾ ਸੂਆ ਸੂ ਗਏ ਇਹ।
ਠੀਕ ਆ, ਦੂਜਾ ਸੂਆ ਸੂਗੀ।
ਹਾਂ,
ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਕਪੈਸਿਟੀ ਦੀ ਗੱਲ?
ਉਹ ਮਾਲਕ ਨੇ ਅਠਾਰਾਂ ਲੀਟਰ ਦੱਸਿਆ ਪਹਿਲੇ ਸੂਏ ਪਾਇਆ ਬਈ।
ਠੀਕ ਆ, ਅਠਾਰਾਂ ਲੀਟਰ।
ਹਾਂ, ਪੂਰੀ ਵੱਡੀ ਵੈੜ ਆ, ਕੋਈ ਛੋਟੀ ਨਹੀਂ ਬਈ, ਹਜੇ ਕੱਚੀ ਕੱਚੀ ਆ ਬਸ।
ਠੀਕ, ਸਹੀ ਗੱਲ ਆ। ਲਓ ਵੀ ਬਾਕੀ ਕੱਦ ਕਾਠਾਂ ਦੀ ਨਿਗਾਹ ਮਾਰਿਓ, ਵੇਲ ਵੂਲ ਚੰਗੀ ਹੈ, ਕੱਦ ਕਾਠ ਸੋਹਣਾ। ਫੇਸ ਤੁਹਾਨੂੰ ਵਿਖਾ ਦਿੰਦੇ ਆ। ਪੰਜਾਬ ਵਾਲੀ ਜਰਸੀ ਇਹਨੂੰ ਕਵਾਂਗੇ। ਜੇ ਥਣਾਂ ਦੀ ਗੱਲ ਕਰੀਏ ਨਾ, ਥਣ ਬਹੁਤ ਸੋਹਣਾ ਲੱਗਿਆ ਹੱਥੀ ਚਵਾਈ ਵਾਲਾ। ਸਾਈਜ਼ ਜੇ ਗੱਲ ਕਰੀਏ ਸੋਹਣਾ ਸਾਈਜ਼ ਆ ਤੇ ਗੈਪ ਵੀ ਚੰਗਾ। ਬਾਕੀ ਦਸਾਂ ਦਿਨਾਂ ਦੀ ਬਾਈਆਂ ਦਾ ਕੱਚੀ ਆ। ਦੇਖ ਸਕਦੇ ਆ ਭਲਾਂ ਪਾਉਣੀਆਂ ਸ਼ੁਰੂ ਕੀਤੀਆਂ ਦੋਸਤੋ। ਜੇ ਗੱਲ ਠੀਕ ਠੀਕ ਆ।
ਆ ਮਗਰ ਬੁੱਬੀਆਂ ਜ਼ਰੂਰ ਹੈਗੀਆਂ, ਪਰ ਇਹ ਚੱਲਦੀਆਂ ਨਹੀਂ ਬਈ, ਇਹ ਆਪਣੀ ਜ਼ਿੰਮੇਵਾਰੀ ਚੱਲਦੀ ਹੋਵੇ ਤਾਂ,
ਲਓ ਵੀ ਮਗਰ ਛੋਟੀਆਂ ਛੋਟੀਆਂ ਨਾ ਛਾਂਗਾਂ ਜਿਹੀਆਂ ਹੈਗੀਆਂ ਪਰ ਚੱਲਦੀਆਂ ਨਹੀਂ ਆ, ਆਮ ਹੀ ਪਸ਼ੂਆਂ ਦੇ ਵਿੱਚ ਇਹ ਆ ਜਾਂਦੀਆਂ।
ਪਰ ਇਹ ਚੱਲਦੀਆਂ ਨਹੀਂ।
ਐਚ ਹੋ ਗਈ, ਜਰਸੀ ਹੋ ਗਈ, ਇਹਨਾਂ ਦੇ ਆਮ ਹੀ ਆ ਜਾਂਦੀਆਂ। ਸੋਹਣਾ ਥਣਾ ਦਾ ਸਾਈਜ਼ ਆ, ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਸੋਹਣਾ ਕੱਦ ਕਾਠ ਆ। ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਬਾਈ ਕੁਲਦੀਪ ਇਹ ਜੇ ਗੱਲ ਕਰੀਏ ਸੂਏ ਦੀ ਗੱਲ ਕਰੀਏ, ਸੂਆ ਕਿੰਨਵਾਂ ਸੂਣੀ ਆ?
ਦੂਜਾ ਬਈ, ਦੂਜਾ ਸੂਗੀ, ਦੂਜਾ ਸੂਗੀ।
ਠੀਕ ਆ, ਦੂਜਾ ਸੂਆ ਸੂਣਾ। ਠੀਕ ਆ, ਲਓ ਵੀ ਦੂਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ। ਹਵਾਨਾ ਨਾ ਤੁਹਾਨੂੰ ਜੱਜਮੈਂਟ ਕਰਾਉਣਾ, ਢਿੱਲਾ ਪਿਆ ਇਹ। ਅਨੁਮਾਨ ਆ ਵੀ ਅੱਠ ਦਸ ਦਿਨ ਨਾਲ ਜਾਂਦੀ ਹੈ, ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ, ਕੋਈ ਛੋਟੀ ਨਹੀਂ, ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ, ਸਾਫ ਸੁਥਰੀ ਵਹਿੜ ਆ ਦੋਸਤੋ। ਛੋਟੀਆਂ ਛੋਟੀਆਂ ਛਾਂਗਾਂ ਜ਼ਰੂਰ ਹੈਗੀਆਂ ਬਾਈਆਂ ਦਾ, ਇਹਨਾਂ ਦੀ ਗਾਰੰਟੀ ਹੋਊਗੀ ਵੀ ਚੱਲਦੀਆਂ ਨਹੀਂ ਆ। ਬਾਕੀ ਰੇਟ ਇਹਦਾ ਵੀ ਆਪਾਂ ਬਾਈ ਕੁਲਦੀਪ ਤੋਂ ਪੁੱਛ ਦਿੰਦੇ ਹਾਂ ਕੀ ਰੇਟ ਕਰਨਾ। ਬਾਈ ਕੁਲਦੀਪ ਇਹਦਾ ਰੇਟ ਕੀ ਰਹੂਗਾ ਫਿਰ?
ਵੈੜ ਤਾਂ ਬਈ ਨੱਬੇ ਹਜ਼ਾਰ ਦੀ ਹੈ, ਪਰ ਆਪਾਂ ਕੱਚੀ ਕਰਕੇ ਆਪਾਂ ਅੱਸੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਅੱਸੀ ਹਜ਼ਾਰ ਦੀ ਦੇ ਦਿਆਂਗੇ।
ਹਾਂ, ਇਸ ਟਾਈਮ ਬਾਕੀ ਇਹ ਤਿਆਰ ਹੋ ਗਈ, ਉਹ ਮੌਕੇ ਦੀ ਗੱਲ ਹੋਊਗੀ।
ਠੀਕ ਠੀਕ। ਲਓ ਵੀ ਅੱਸੀ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਇਹ 'ਚੋਂ ਵੀ ਹੋ ਜਾਊਗਾ।
ਤੇ ਇਸ ਤੋਂ ਅੱਗੇ ਬਈ ਐਚ ਐਫ ਦੀ ਗੱਲ ਕਰੀਏ, ਇਹਨੇ ਕਰਮ ਵਾਲੀ ਨੇ ਕਿੰਨਵਾਂ ਸੂਆ ਸੂਣਾ?
ਇਹ ਵੀ ਦੂਜਾ ਸੂਆ ਸੂਣਾ ਬਈ ਇਹਨੇ।
ਠੀਕ ਆ, ਦੂਜਾ ਸੂਆ ਇਹਨੇ ਸੂਣਾ।
ਦੂਜਾ ਸੂਆ ਸੂਣਾ, ਹਜੇ ਪੰਜ ਛੇ ਦਿਨ ਲੈ ਜੂਗੀ ਆਰਾਮ ਨਾਲ ਬਈ।
ਦਿਨ ਕਿੰਨੇ ਲੈ ਜੂ ਬਈ ਕੁਲਦੀਪ? ਠੀਕ ਆ, ਪੰਜ ਛੇ ਦਿਨ ਲੈ ਜੂ।
ਹਾਂ,
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਈ ਕੁਲਦੀਪ, ਦੁੱਧ ਕਿੰਨਾ ਪਾ ਦੂ?
ਇਹ ਵੀ ਮਾਲਕਾਂ ਨੇ ਤਾਂ ਪੱਚੀ ਲੀਟਰ ਦੱਸਿਆ ਪਹਿਲੇ ਸੂਏ।
ਠੀਕ ਆ।
ਹਾਂਜੀ ਬਈ, ਬਾਕੀ ਅਗਲੇ ਸੇਵਾ ਤੇ ਆ ਦੁੱਧ ਤਾਂ ਬਈ।
ਠੀਕ ਆ, ਤੇ ਸੂਆ ਦੂਜਾ ਕਿ ਤੀਜਾ?
ਦੂਜਾ ਸੂਆ ਸੂਗੀ ਬਈ।
ਠੀਕ ਆ, ਦੂਜਾ ਸੂਆ। ਠੀਕ ਆ।
ਹਾਂ, ਪੂਰੀ ਵੱਡੀ ਆ, ਕੋਈ ਛੋਟੀ ਨਹੀਂ।
ਲਓ ਵੀ ਬਾਈਆਂ ਦਾ ਪੰਜ ਤੋਂ ਛੇ ਦਿਨ ਇਹਦੇ ਸੂਣ ਚ ਬਾਕੀ ਆ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਸੋਹਣਾ ਥਣ ਲੱਗਿਆ, ਸਾਈਜ਼ ਵੀ ਸੋਹਣਾ, ਗੈਪ ਵੀ ਚੰਗਾ ਦੋਸਤੋ, ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਪੰਜ ਛੇ ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਇਹਨੇ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਢਿੱਲਾ ਪਿਆ ਹਵਾਨਾ। ਕੱਦ ਕਾਠ ਦੀ ਗੱਲ ਕਰੀਏ ਤਾਂ ਸੋਹਣਾ ਕੱਦ ਕਾਠ ਆ, ਦੇਖ ਸਕਦੇ ਹਵਾਨੇ ਤੋਂ ਤੁਹਾਨੂੰ ਜੱਜਮੈਂਟ ਹੋਊ, ਹਜੇ ਢਿੱਲਾ ਪਿਆ। ਥਣਾਂ ਦਾ ਸਾਈਜ਼ ਤੁਹਾਨੂੰ ਦੋਨੇ ਪਾਸੇ ਤੋਂ ਚੈੱਕ ਕਰਾ ਦਿੰਦੇ ਹਾਂ, ਦੇਖ ਸਕਦੇ ਹਾਂ ਤੇ ਫੇਸ ਚੈੱਕ ਕਰ ਸਕਦੇ ਹਾਂ। ਸੋਹਣੀ ਜਾਤ ਕੁਆਲਿਟੀ ਵਾਲੀ ਵਹਿੜ ਆ, ਸੋਹਣਾ ਕੱਦ ਕਾਠ ਆ। ਲੈ ਵੀ ਕੁਲਦੀਪ, ਇਹਦਾ ਵੀ ਇੱਕ ਵਾਰੀ ਨਾ ਗੇੜਾ ਕਢਵਾ ਦੀ। ਸੋਹਣੇ ਜਾਨਵਰ ਹੁੰਦੇ ਆ ਦੋਸਤੋ ਬਾਈ ਕੋਲੇ ਨਾ, ਦੇਖ ਸਕਦੇ ਆ। ਢਿੱਲੀ ਪਈ ਆ ਦੋਸਤੋ, ਅਨੁਮਾਨ ਆ ਵੀ ਪੰਜ ਸੱਤ ਦਿਨ ਇਹਨੇ ਸੂਣ ਦੇ ਵਿੱਚ ਲੈ ਵੀ ਜਾਣੇ ਆ, ਕੋਈ ਤਿਆਰੀ ਨਹੀਂ ਕੀਤੀ। ਮੋੜ ਲਾ ਬਈ, ਦੇਖ ਸਕਦੇ ਆ ਸੋਹਣਾ ਥਣਾਂ ਦਾ ਸਾਈਜ਼। ਹਵਾਨਾ ਗੱਲ ਕਰੀਏ ਤਾਂ ਕੋਈ ਫੋੜ ਛਾਂ ਨਹੀਂ, ਕੋਈ ਟੁੱਟਮਾ ਨਹੀਂ ਹਵਾਨਾ, ਰਾਜੀ ਭਲੀ ਚੰਗੀ ਆ, ਕੱਦ ਕਾਠ ਸੋਹਣਾ, ਸੋਹਣੀ ਜਾਤ ਕੁਆਲਿਟੀ ਵਾਲੀ ਵਹਿੜ ਆ। ਤੇ ਰੇਟ ਇਹਦਾ ਵੀ ਆਪਾਂ ਬਾਈ ਕੁਲਦੀਪ ਤੋਂ ਪੁੱਛ ਲੈਂਦੇ ਆ। ਬਾਈ ਕੁਲਦੀਪ, ਇਹਦਾ ਦੇਣ ਲੈਣ ਕੀ ਕਰਾਂਗੇ ਫਿਰ?
ਇਹ ਬਿਆਸੀ ਹਜ਼ਾਰ ਦੀ ਵੈਟ ਦੇ ਦਾਂਗੇ ਆਪਾਂ ਬਈ।
ਠੀਕ ਆ, ਬਿਆਸੀ ਹਜ਼ਾਰ ਦੀ ਇਹਦੇ ਦਿਆਂਗੇ।
ਹਾਂ ਬਈ।
ਠੀਕ ਆ, ਲਓ ਵੀ ਇਹਦਾ ਰੇਟ ਬਿਆਸੀ ਹਜ਼ਾਰ, ਮੌਕੇ ਤੇ ਮਾਨਤਾਨ ਇਹ ਚੋਂ ਹੀ। ਦੁੱਧ ਲਗਭਗ ਐਤਕੀ ਸੂਏ ਬਈ ਪਾ ਦੂਗੀ ਪੱਚੀ ਲੀਟਰ ਤੋਂ ਬਾਹਰ।
ਕੋਈ ਬਾਕੀ ਸੇਵਾ ਦੀ ਹੈ, ਵੈੜ 'ਚ ਤਾਂ ਕੋਈ ਕਮੀ ਨਹੀਂ, ਪੂਰੀ ਫੁੱਲ ਵੱਡੀ ਆ, ਲੇਵਾ ਲੂਆ ਮਾਲਕਾਂ ਨੇ ਵੀ ਦੱਸਿਆ।
ਠੀਕ ਆ।
ਆਪਾਂ ਵੀਹ ਦੀ ਗਾਰੰਟੀ ਕਰਨੀ ਹੈ।
ਠੀਕ ਆ, ਵੀਹ ਦੀ ਗਾਰੰਟੀ ਲੈ ਲਓ।
ਹਾਂ,
ਲਓ ਵੀ ਵੀਹ ਦੀ ਗਾਰੰਟੀ ਹੋ ਜੂਗੀ। ਇਸ ਤੋਂ ਅੱਗੇ ਵੀ ਮੱਝ ਦੀ ਗੱਲ ਕਰੀਏ ਤੇ ਮੱਝ ਹੁਣੇ ਹੀ ਸੂਈ ਆ।
ਮੱਝ ਹੁਣੇ ਸੂਈ ਆ ਵੀ, ਜੇਰ ਬਸ ਹਜੇ ਆ ਰਹਿੰਦੀ ਹੈ, ਮੈਂ ਖੜੀ ਹੋ ਗਈ ਆਪਣਾ ਕਰਕੇ।
ਠੀਕ ਆ, ਤਕਰੀਬਨ ਅੱਧੋ ਜ਼ਿਆਦੇ ਪੈ ਗਈ।
ਹਾਂ, ਅੱਧੋ ਜ਼ਿਆਦੇ ਪੈ ਗਈ।
ਠੀਕ ਆ, ਬੱਚਾ ਕੀ ਦੇਤਾ ਬਈ ਇਹਨੇ?
ਇਹ ਕੱਟਾ ਦਿੱਤਾ ਵੀ ਇਹਨੇ।
ਕੱਟੇ ਨੂੰ ਜਨਮ ਦਿੱਤਾ।
ਹਾਂ ਬਈ, ਇਹ ਤੀਜਾ ਸੂਈ ਆ ਬਈ।
ਸੂਆ ਕਿੰਨਵਾਂ ਸੂਈ ਹੈ ਬਈ ਕੁਲਦੀਪ? ਠੀਕ ਆ, ਤੀਜਾ ਸੂਆ ਸੂਈ ਆ।
ਹਾਂ,
ਠੀਕ ਆ, ਦੁੱਧ ਕਿੰਨਾ ਪਾ ਦੂ ਬਈ ਕੁਲਦੀਪ?
ਦੁੱਧ ਵੀ ਪੰਦਰਾਂ ਕਿਲੋ ਪਚਵਾ ਕੇ ਵੀ ਦੇ ਦਿਆਂਗੇ, ਮੈਂ ਨਾ ਵੀ ਨਾ ਹਫ਼ਤੇ ਤੋਂ ਪਚਵਾ ਕੇ ਦੇ ਦਿਆਂਗੇ।
ਠੀਕ ਆ, ਪੰਦਰਾਂ ਕਿਲੋ ਚਵਾ ਦਿਆਂਗੇ। ਠੀਕ ਆ, ਸੂਆ ਤੀਜਾ ਹਨਾ।
ਹਾਂ, ਆਪਣੀ ਆਪ ਦੀ ਘਰ ਦੀ ਮੈਂ ਆ ਬਈ ਇਹ।
ਠੀਕ ਆ, ਘਰ ਦੀ ਮੈਂ ਆ।
ਹਾਂ,
ਲਓ ਵੀ ਪੰਦਰਾਂ ਕਿਲੋ ਬਾਈ ਕੁਲਦੀਪ ਆਂਦਾ ਨਾ ਤੁਸੀਂ।
ਦੁੱਧ ਸੋਲਾਂ ਹੀ ਦੇਊਗੀ ਮੈਂ, ਆਪਾਂ ਪੰਦਰਾਂ ਕਿਲੋ ਦੀ ਬਸ ਚਵਾ ਕੇ ਦੇ ਦਿਆਂਗੇ।
ਠੀਕ ਆ, ਹਜੇ ਬਈ ਕੋਈ ਚੋਇਆ ਚਾਇਆ ਤਾਂ ਨਹੀਂ ਇਹਦੇ ਥੱਲੋਂ?
ਨਹੀਂ ਜੋ ਬੱਚੇ ਨੂੰ ਚੰਗਾਇਆ ਬਈ ਕੱਲਾ।
ਠੀਕ ਆ, ਇਕੱਲੇ ਬੱਚੇ ਨੂੰ ਚੁਗਾਇਆ।
ਹਾਂ,
ਲਓ ਵੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ।
ਫੁੱਲ ਵੱਡੀ ਮੈਂ ਆ ਬਈ, ਦੋ ਮੰਗਾਂ ਜਿੰਨਾ ਵਜਨ ਆ ਬਈ, ਕਿਹੜਾ ਛੋਟੀ ਹੈ।
ਸਹੀ ਗੱਲ ਆ, ਫੁੱਲ ਵੱਡੀ ਆ, ਥਣ ਸੋਹਣਾ ਦੋਸਤੋ, ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ।
ਹਾਂ, ਫੁੱਲ ਕੱਦ ਦੀ ਹੈ।
ਤੇ ਥਣਾਂ ਦਾ ਸਾਈਜ਼ ਵੀ ਜੇ ਗੱਲ ਕਰੀਏ ਨਾ, ਇੱਕੋ ਜਿਹਾ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਫੁੱਲ ਤਿਆਰੀ ਦੇ ਵਿੱਚ ਆ ਦੋਸਤੋ। ਜੇ ਗੱਲ ਕਰੀਏ ਬੱਚੇ ਨੂੰ ਇਕੱਲੇ ਨੂੰ ਪਿਆ, ਇੱਕ ਵਾਰੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਮਗਰਲੇ ਪਾਸੇ ਵੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ।
ਦੇਖ ਸਕਦੇ ਆ।
ਨਹੀਂ ਤਾਂ ਆਪਾਂ ਤੋੜ ਦਿੰਦੇ ਆ, ਜੇਰ ਦੀ ਦਾ ਕਰਕੇ ਆ ਚੱਲ ਯਾਰ।
ਠੀਕ ਆ। ਲਓ ਵੀ ਸਿੰਗ ਬਿਲਕੁਲ ਕੁੰਡਾ। ਤੇ ਬਾਈ ਕੁਲਦੀਪ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਦਾ ਹੈ?
ਇਹ ਆਪਾਂ ਡੇਢ ਲੱਖ ਦੀ ਮੈਂ ਦੇ ਦਿਆਂਗੇ।
ਠੀਕ ਹੈ, ਡੇਢ ਲੱਖ ਦੀ ਦੇ ਦਿਆਂਗੇ।
ਹਾਂ ਬਈ।
ਠੀਕ ਆ। ਇਹ ਆਪਣੇ ਜਣੀ ਘਰ ਦੀ ਆ ਹਨਾ ਬਾਈ?
ਘਰ ਦੀ ਮੈਂ ਆ ਬਈ ਆਪਣੀ।
ਠੀਕ ਆ। ਸੂਆ ਤੀਜਾ ਸੂਈ ਆ।
ਤੀਜਾ ਸੂਆ ਬਈ।
ਠੀਕ ਆ। ਕੱਟੇ ਨੂੰ ਜਨਮ ਦੇਤਾ।
ਕੱਟੇ ਨੂੰ, ਹਾਂ ਬਈ।
ਠੀਕ ਆ। ਡੇਢ ਲੱਖ ਰੁਪਈਆ ਰੇਟ ਆ।
ਹਾਂਜੀ, ਪੰਦਰਾਂ ਚਵਾ ਕੇ ਦੇ ਦਾਂਗੇ, ਆਪਣੇ ਨਾਂ ਵੀ ਕੀਤਾ ਬਾਬਾ, ਹਫ਼ਤੇ ਤੱਕ ਚਵਾ ਕੇ ਵੀ ਦੇ ਦਿਆਂਗੇ।
ਦੁੱਧ ਪੰਦਰਾਂ ਲੀਟਰ ਚਵਾ ਕੇ ਦੇ ਦੇ। ਠੀਕ ਆ। ਲਓ ਵੀ ਤਸੱਲੀ ਤੁਸੀਂ ਕਰ ਲੈਣੀ ਹੈ, ਤੋਰ ਕੇ ਆਪਾਂ ਵਿਖਾਉਣੀ ਨਹੀਂ ਕਿਉਂਕਿ ਜੇਰ ਅੱਧੀ ਹਜੇ ਪਈ ਆ, ਇਹ ਟੁੱਟਣ ਦਾ ਡਰ ਰਹਿੰਦਾ। ਤੇ ਰੇਟ ਡੇਢ ਲੱਖ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੁਲਦੀਪ ਕੋਲੇ ਛੇ ਨਾਗ ਸੀ, ਛੇਆਂ ਛੇਆਂ ਨਾਗਾਂ ਦੀ ਤੁਹਾਨੂੰ ਡਿਟੇਲ ਲੈਤੀ ਆ। ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਪਿੰਡ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।